ਵਾਲਾ ਪਿੰਜਰੇ ਪਾ ਕੇ
ਦੇਖੋ ਬਾਈ ਬਾਜੀ ਦਾ ਮਾਹੌਲ, ਉੱਲੇ ਲੱਗਦੇ ਕਬੂਤਰਾਂ ਨੂੰ। ਕਾਕਾ ਆ ਗਿਆ ਪੱਟੀਆਂ ਵਾਲਾ, ਆਹ ਦੇਖ ਖੜਾ ਕਾਕਾ ਦੋ ਲਈ ਫਿਰਦਾ ਪਿੰਜਰੇ 'ਚ। ਕਾਕੇ ਦੋ ਛੱਡਣੇ ਆ, ਦੋ ਛੱਡਣੇ ਆ। ਦੇਖੋ ਵੀ ਮਿੱਤਰੋ ਕਿਹੜਾ ਮਾਹੌਲ ਬਾਜੀ ਦਾ, ਦਿਖਾਉਣੇ ਆ ਤੁਹਾਨੂੰ ਉੱਲੇ ਲੱਗਦੇ ਆ। ਤੇ ਆਪਾਂ ਵੀ ਲਾਉਣ ਲੱਗੇ ਹੁਣ, ਲਾ ਮੋਹਰ ਲਵਾ ਕੇ ਆ, ਮੋਹਰਾਂ ਲੱਗੀ ਜਾਂਦੀਆਂ ਇੱਧਰ। ਆਹ ਦੇਖੋ, ਹੋ ਗਏ ਮੇਰੇ ਹਿਸਾਬ ਨਾਲ ਸੱਤਰ ਅੱਸੀ ਕਬੂਤਰ ਹੋ ਗਏ,
ਯਾਰ ਜਦੀ ਲੱਗ ਜਾਂਦਾ।
ਮੋਹਰਾਂ ਲੱਗਦੀਆਂ ਦੜਾ ਦੜ। ਦੇਖੋ ਮਾਹੌਲ ਬਾਜੀ ਦਾ ਪਿੰਡ ਘਮਨੇਵਾਲ। ਆ ਜਾ ਵੀ, ਆ ਜਾ, ਆ ਜਾ ਬੰਟੀ, ਆ ਜਾ ਕਰਾਂ ਲਵਾ ਮੋਹਰ ਆਪਣੇ ਕਬੂਤਰ ਦੇ ਵੀ। ਆਹ ਦੇਖੋ ਜੀ, ਕੱਢ ਕੇ ਮੋਹਰ ਲਵਾਉਣ ਲੱਗੇ ਆ। ਕਬੂਤਰ ਪੂਰਾ ਸੈੱਟ ਆ, ਬੈਠ ਬੁੱਠ ਪੂਰੀ ਵਧੀਆ।
ਹੈਲੋ, ਤੂੰ ਕਿੱਥੇ ਆ? ਆ ਦੇ ਇਧਰੋਂ ਉੱਲੇ ਲੱਗਦੇ, ਇੱਧਰ ਬਾਬੇ ਦੀ ਜਗ੍ਹਾ ਨਹੀਂ ਹੈਗੀ ਅੱਗੇ ਜਾ ਕੇ। ਆ ਜਾ ਫਿਰ, ਆ ਦੇ ਜਿੱਥੇ ਮੋਹਰਾਂ ਲੱਗਦੀਆਂ।
ਦੇਖੋ, ਲਵਾ ਲਾ, ਲਵਾ ਲਾ ਮੋਹਰ।
ਉੱਤੇ ਲਾਈ ਮੁੜ ਕੇ ਸਹੀ ਨਾ ਲੱਗੀ ਫੇਰ ਕਹਿਣਾ ਵਾ।
ਲੱਗ ਗਈ? ਆ ਜਾ,
ਉਹ ਸਪੈਦੇ ਦਾ ਕਿਹਦਾ ਕਬੂਤਰ ਬੈਠਾ ਵੀਰੇ?
ਆ ਜਾ, ਹੌਲੀ ਚੱਲ। ਆਹ ਦੇਖੋ ਵੀ ਆਪਣਾ ਬੰਟੀ ਲੱਗਿਆ ਉੱਲਾ ਮਾਰਨ। ਚੱਲ ਵੀ ਮਿੱਤਰਾ, ਲਾ ਵੀ ਕਾਕੇ ਨੇ ਵੀ ਮਾਰਤਾ ਉੱਲਾ ਤੇ ਉਹ ਬੰਟੀ ਨੇ ਵੀ ਮਾਰਤਾ। ਆਓ ਮਾਰਤਾ ਉੱਲਾ, ਚੜ ਗਿਆ ਆਪਣਾ ਕਬੂਤਰ, ਹੋ ਗਿਆ।
ਉਹ ਯਾਰ ਪੂਰਾ ਹੋ ਗਿਆ ਨਾ।
ਆ ਗਿਆ ਮੁੜਿਆ ਆ। ਆ ਜਾ ਬੰਟੀ। ਹਾਂ, ਕੀ ਹਾਲ ਆ ਮਨੀ?
ਵਧੀਆ ਵੀਰੇ, ਵਧੀਆ।
ਹੋਰ ਮਨੀ ਕੀ ਹਾਲ ਚਾਲ ਆ? ਕਿੰਨੇ ਛੱਡੇ ਆ?
ਇੱਕ ਹੀ ਛੱਡਿਆ।
ਬਸ ਠੀਕ ਆ, ਚੰਗੀ ਗੱਲ ਆ। ਆਪਾਂ ਯੂਟਿਊਬ ਤੇ ਪਾਉਣੀ ਵੀਡੀਓ। ਆ ਜਾ। ਦੇਖੋ ਵੀ ਮਾਹੌਲ। ਮੈਂ ਮੋਨਾ ਖੜਾ। ਮੋਨੇ ਕਿਵੇਂ ਆ? ਮਾਰਤਾ ਉੱਲਾ?
ਮਾਰ ਤੁਹਾਡੇ ਲਈ ਮਾੜੇ ਨੇ।
ਠੀਕ ਆ। ਦੇਖੋ ਉੱਲੇ ਵੱਜਦੇ ਕਬੂਤਰਾਂ ਨੂੰ, ਦੇਖੋ ਉੱਲੇ ਵੱਜਦੇ ਬਾਈ ਕਬੂਤਰਾਂ ਨੂੰ।
ਚੱਲ ਰੌਲਾ ਡਿੱਗ ਗਿਆ। ਘਮਨੇ ਵਾਲਾ, ਘਮਨੇ ਵਾਲਾ ਪਿੰਡ ਬਾਜੂ।
ਹਾਂ, ਤਾਂ ਮੈਂ ਦੱਸਤਾ ਵੀ ਘੌਣੇ ਵਾਲ ਪਿੰਡ ਬਾਜੀ ਆ। ਦੇਖੋ, ਬਹੁਤ ਵਧੀਆ ਬਾਜੀ ਹੋਣੀ ਆ ਅੱਜ ਇੱਥੇ। ਦੇਖੋ ਫਿਰਦੇ ਕਬੂਤਰ। ਬਾਕੀ ਤੁਹਾਨੂੰ ਅਪਡੇਟ ਦਵਾਂਗੇ ਕੀ ਬਣਦਾ। ਇਹ ਵੀ ਸਮਾਨ ਰੰਗ ਬਰੰਗਾ ਹੋ ਗਿਆ।
ਬੜੇ ਆਰਾਮ ਨਾਲ।
ਸੌ ਤੋਂ ਉੱਤੇ ਹੋ ਗਏ ਕਬੂਤਰ ਮਿੱਤਰੋ।
ਬਾਹਰ ਬਾਜੀ ਹੁੰਦੀ ਹੈ।
ਕਿੰਨੇ ਕੁ ਹੋ ਗਏ ਨਾ ਕਬੂਤਰ?
ਸੌ ਤੋਂ ਉੱਤੇ ਕਬੂਤਰ ਸੌ ਸੌ ਪਲੱਸ।
ਸੌ ਤੋਂ ਉੱਤੇ ਆ। ਕਿਹੜੇ ਪਿੰਡੋਂ ਆਏ ਬਾਈ ਤੁਸੀਂ?
ਸਾਡਾ ਲਾਲ ਤੋਂ ਪਿੰਡ ਜੀ
ਲਾਲ ਤੋਂ ਤੋਂ ਆਇਆ ਬਾਈ, ਦੇਖੋ ਐਡੀ ਦੂਰ ਛੱਡਣ ਆਇਆ।
ਮੇਲੇ ਜਿੰਨਾ ਕਿਆ। ਆਹ ਦੇਖੋ ਕਬੂਤਰ ਆ ਗਿਆ।
ਹਾਂ, ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਬਾਈ। ਹਾਂ ਭਰਾ, ਤੁਸੀਂ ਚੈਨਲ ਸਬਸਕ੍ਰਾਈਬ ਕਰਨਾ, ਠੀਕ ਆ? ਆਪਾਂ YouTube ਤੇ ਪਾਉਣੀ ਵੀਡੀਓ ਇਹ।
ਓਕੇ ਜੀ, ਓਕੇ।
ਹਾਂ, Dhaliwal- Kabootar club lopon.
ਕਬੂਤਰ ਦਿਖਾ ਦੋ ਉੱਤੇ, ਉਹ ਦਿਖਾ।
ਕਬੂਤਰ ਦਿਖਾਏ ਆ। ਲੈ ਵੀ ਮਿੱਤਰੋ, ਦੇਖੋ ਸਮਾਨ ਰੰਗ ਬਰੰਗਾ ਹੋ ਗਿਆ। ਆਹ ਇੱਕ ਆ ਗਿਆ, ਲੈ ਦੇਖੋ ਵੱਜਦੀਆਂ ਤਾੜੀਆਂ ਤੇ ਬਾਜੀ ਪਿੰਡ ਘਮਨੇਵਾਲ ਦੀ। ਉਹ ਜੱਗਾ ਵੀ ਖੜਾ ਪੁਲਿਸੀਆ। ਬਾਕੀ ਤੁਹਾਨੂੰ ਅਪਡੇਟ ਦਵਾਂਗੇ ਹੱਥ ਨੇ ਕੀ ਬਣਿਆ। ਮਾਹੌਲ ਤੁਹਾਨੂੰ ਦਿਖਾਤਾ। ਦੇਖੋ ਦੇਖੋ ਵੀ ਮਿੱਤਰੋ, ਉੱਲੇ ਵੱਜ ਗਏ ਕਬੂਤਰਾਂ ਨੂੰ ਤੇ ਐਂਟਰੀ ਦੇਣੀ ਆ ਬਾਈ। ਹੁਣ ਮੈਂ ਐਂਟਰੀ ਦੇ ਆਵਾਂ।
ਸਾਰੇ ਬਾਹਰ ਵਾਲੇ ਹੀ ਆ, ਕੋਈ ਘਰ ਵਾਲਾ ਨਹੀਂ ਹੈਗਾ।
ਕਿੰਨੇ ਛੱਡੇ ਆ ਬਾਈ?
ਪੰਤਾਲੀ ਹੈ।
ਇੱਕ ਛੱਡਿਆ, ਦੋ ਛੱਡੇ ਆ।
ਅਸੀਂ ਤਾਂ ਦੋ ਛੱਡੇ।
ਕਿਹੜੇ ਪਿੰਡੋਂ ਆਏ?
ਲਾਦੀਆਂ।
ਲਾਦੀਆਂ ਆਹੀ, ਲਾਦੀਆਂ ਤੋਂ ਆਏ ਬਾਈ। ਬੰਟੀ, ਇੱਧਰ ਦਾਣੇ ਹੁਣੀ ਵੀ ਖੜੇ ਆ। ਬੰਟੀ, ਉਹ ਐਂਟਰੀਆਂ ਨੂੰ ਵਾਜਾਂ ਮਾਰੀ ਜਾਂਦੇ। ਇਹ ਕਬੂਤਰ ਡਿੱਗ ਪਿਆ ਉਹ ਉੱਥੇ ਜਾ ਕੇ, ਦੇਖ ਲਓ, ਇੱਕ ਕਬੂਤਰ ਡਿੱਗ ਪਿਆ ਉੱਲੇ ਦੇ ਕਹਿੰਦੇ। ਬਾਜੀ ਦਾ ਮਾਹੌਲ ਤਾਂ ਪੂਰਾ ਵਧੀਆ ਬਣਿਆ ਵਾ। ਤੇ ਆਪਾਂ ਅਗਲੀ ਅਪਡੇਟ ਦੇਵਾਂਗੇ ਤੁਹਾਨੂੰ ਕੀ ਬਣਦਾ। ਆਹ ਦੇਖੋ, ਆਹ ਫਿਰਦੇ ਕਬੂਤਰ, ਪਿੰਡ ਘਮਨੇਵਾਲ, ਜਿਲਾ ਲੁਧਿਆਣਾ।
ਸੌ ਕਬੂਤਰ ਹੋ ਗਿਆ ਬਾਈ, ਸੌ ਤੋਂ ਉੱਤੇ ਹੋ ਗਿਆ ਕੇਲਾ।
ਹੋ ਗਿਆ ਡੇਢ ਡੇਢ ਸੌ ਆ, ਡੇਢ ਸੌ ਹੋਣਾ।
ਹੂੰ ਡੇਢ ਸੌ ਹੋ ਗਿਆ ਬਾਈ।
ਹਾਂ, ਡੇਢ ਸੌ
ਆ ਬਾਈ ਕਹਿੰਦਾ ਡੇਢ ਸੌ ਹੋ ਗਿਆ ਮਿੱਤਰੋ।
ਹੋ ਗਿਆ, ਹੋ ਗਿਆ
ਪਹਿਲਾਂ ਸੱਤਰ ਅੱਸੀ ਲਾਈ ਸੀ ਐਡ, ਫਿਰ ਸੌ, ਹੁਣ ਬਾਈ ਕਹਿੰਦਾ ਵੀ ਡੇਢ ਸੌ ਹੋ ਗਿਆ।
ਡੇਢ ਸੌ ਆ ਵੀਰੇ। ਬਾਈ ਤਾਂ ਦੇ ਦੇ ਤਾਂ ਦੇ।
ਕਿਹੜੇ ਪਿੰਡੋਂ ਆਏ ਬਾਈ ਤੁਸੀਂ? ਹੈਂ, ਬਾੜੇ ਵਾਲ?
ਬਾੜੇ ਵਾਲਾ।
ਲੈ ਵੀ ਬਾੜੇ ਵਾਲ ਤੋਂ ਆਇਆ ਬਾਈ ਹੁਣੀ। ਇੱਕ ਛੱਡਿਆ, ਤਿੰਨ ਛੱਡਿਆ ਬਾਈ ਹੁਣਾਂ ਨੇ ਬਾਈ।
ਨਹੀਂ, ਤਿੰਨ ਆ। ਅਲੱਗ ਅਲੱਗ ਆ ਬੰਦੇ, ਅਲੱਗ ਅਲੱਗ ਆ।
ਠੀਕ ਆ, ਯਾਨੀ ਬਾੜੇ ਵਾਲ ਤੋਂ ਤਿੰਨ ਛੱਡਿਆ, ਬਾੜੇ ਵਾਲ ਪਿੰਡੋਂ ਤਿੰਨ ਛੱਡਿਆ ਤੁਸੀਂ। ਠੀਕ ਆ ਬਾਈ। ਕਿਵੇਂ ਆ ਬਾਜੀ, ਮਾਹੌਲ ਵਧੀਆ?
ਪੂਰੀ ਘੈਂਟ ਹੋਊ ਬਾਈ।
ਠੀਕ ਆ।
ਬਾਕੀ ਹੁਣ ਬੰਦਿਆਂ ਦੇ ਸਿਰ ਤੇ ਹੁੰਦੀ ਆ ਬਾਈ।
ਹਾਂ, ਇਹ ਤਾਂ ਹੈ ਬਾਈ, ਬਾਜੀ ਤਾਂ ਕਰਾਉਣ ਵਾਲਿਆਂ ਦੇ ਸਿਰ ਤੇ ਤੇ ਕਬੂਤਰ ਛੱਡਣ ਵਾਲਿਆਂ ਦੇ ਸਿਰ ਤੇ ਹੁੰਦੀ ਆ। ਤੇ ਬਾਕੀ ਦੇਖਦੇ ਆ ਕੀ ਮਾਹੌਲ ਬਣਦਾ। ਦੇਖੋ, ਬਾਕੀ ਅਪਡੇਟ ਅਗਲੀ ਵੀਡੀਓ ਬਣਾ ਕੇ ਫਿਰ ਦਵਾਂਗੇ ਬਾਈ। ਠੀਕ ਆ, ਤਦ ਤੱਕ ਲਈ ਧੰਨਵਾਦ, ਸ਼ੁਕਰੀਆ। ਤੇ ਵੀਡੀਓ ਸ਼ੇਅਰ ਕਰਿਓ ਪੂਰੀ, ਦੇਖਿਓ ਬਾਈ ਪੂਰੀ, ਦੱਸਿਓ ਕਿਵੇਂ ਲੱਗੀ ਵੀਡੀਓ,
ਇਹਦਾ ਦੇਖ ਲਿਆ,
ਕਿਉਂਕਿ ਬਾਕੀ ਮਾਹੌਲ ਤੁਹਾਨੂੰ ਫਿਰ ਬਾਅਦ ਚ ਦੱਸਾਂਗੇ, ਹੋਰ ਵੀਡੀਓ ਬਣਾ ਕੇ ਪਾਵਾਂਗੇ ਜਦੋਂ ਲੰਗਰ ਪਾਣੀ ਚੱਲਿਆ ਹੈ ਨਾ, ਕਬੂਤਰ ਕਾਤਰ ਚੈੱਕ ਕਰਨ ਲੱਗੇ, ਫਿਰ ਲਾਈਵ ਚਲਾ ਦਿਆਂਗੇ।
ਪਾਣੀ ਬਣਾਤਾ ਇਹਦਾ।
ਠੀਕ ਆ ਜੀ, ਧੰਨਵਾਦ ਬਾਈ ਸਾਰੇ ਵੀਰਾਂ ਦਾ। ਜੱਗੇ, ਓ ਜੱਗੇ, ਕਿਵੇਂ ਆ ਫਿਰ? ਸੈੱਟ ਆ? ਠੀਕ ਆ।